ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਆਪਾਂ ਗੱਲ ਦੱਸਣ ਜਾ ਰਹੇ ਹਾਂ ਤੁਹਾਨੂੰ ਅੱਜ ਦੀ, ਜੋ ਕਿ ਬਹੁਤ ਵੱਡੀ ਖਬਰ ਆ ਬਈ, ਜਿਹਦੇ ਵਿੱਚ ਕਿ ਸਿੱਧਾ ਆਪਾਂ ਨੂੰ ਪਤਾ ਲੱਗ ਰਿਹਾ ਵੀ ਪ੍ਰਸ਼ਾਸਨ ਵੀ ਧੱਕਾ ਕਰ ਰਹੀ ਆ ਤੇ ਸਰਕਾਰ ਵੀ, ਜੋ ਕਿ ਆਪਣੇ ਅੱਜ ਕਿਸਾਨ ਡੱਲੇਵਾਲ ਮਿਲ ਡੱਲੇਵਾਲ ਸਾਹਿਬ ਨੂੰ ਮਿਲਣ ਪਹੁੰਚੇ ਸੀ, ਜੋ ਕਿ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ, ਜਿਵੇਂ ਕਿ ਉਹਨੂੰ ਮਿਲਣ ਪਹੁੰਚੇ ਸੀ ਆਪਣੇ ਕਿਸਾਨ ਅੱਜ, ਪਰ ਪ੍ਰਸ਼ਾਸਨ ਨੇ ਨਹੀਂ ਮਿਲਣ ਦਿੱਤਾ ਬਈ। ਕਿਉਂਕਿ ਹੁਣ ਗੱਲ ਆਪਾਂ ਇੰਨੀ ਕੁ ਕਰਾਂਗੇ, ਜਿਹੜੇ ਹਿਸਾਬ ਨਾਲ ਇਹ ਪਹਿਲਾ ਨੰਬਰ ਤਾਂ ਇਹਨਾਂ ਨੇ ਗ੍ਰਿਫਤਾਰ ਕੀਤਾ ਜੋ ਧੋਖੇ ਨਾਲ ਇੱਕ ਦਿਨਾਂ ਦਿਨੇ ਤਾਂ ਇਹਨੇ ਭਾਸ਼ਣ ਕੀਤਾ ਸੀ ਜੋ ਸੀਐਮ ਭਗਵੰਤ ਮਾਨ ਨੇ, ਉਹ ਆਪਣੇ ਪੰਜਾਬੀਆਂ ਨੇ ਸਾਰਿਆਂ ਨੇ ਸੁਣਿਆ ਹੋਊਗਾ ਕੀ ਕਹਿਤਾ ਸੀ ਇਹਨਾਂ ਨੇ ਭਾਸ਼ਣ ਦੇ ਵਿੱਚ। ਇਹਨੇ ਇਹ ਕਿਹਾ ਸੀ ਵੀ ਸਾਡੇ ਕਿਸਾਨ ਦਿੱਲੀ ਜਾ ਸਕਦੇ ਆ, ਦਿੱਲੀ ਜਾਣ ਤੋਂ ਨਾ ਰੋਕਿਆ ਜਾਵੇ ਇਹਨਾਂ ਨੂੰ। ਤਾਂ ਹੁਣ ਕੀ ਹੋ ਰਿਹਾ ਹੈਗਾ? ਹੁਣ ਇਹਨਾਂ ਨੂੰ ਦਿੱਲੀ ਜਾਣ ਤੋਂ ਛੱਡੋ, ਉੱਥੇ ਬੈਠਣ ਤੋਂ ਵੀ ਰੋਕ ਰਹੇ ਆ। ਪ੍ਰਸ਼ਾਸਨ ਸ਼ਰੇਆਮ ਜੋ ਧੱਕਾ ਕਰ ਰਹੀ ਹੈ, ਸਰਕਾਰ ਵੀ ਤੇ ਪ੍ਰਸ਼ਾਸਨ ਵੀ। ਇਹਦੇ 'ਚ ਸਿੱਧਾ ਸਾਫ਼ ਪਤਾ ਲੱਗਦਾ ਸਾਡੇ ਪੰਜਾਬੀਆਂ ਨਾਲ ਬਈ ਬਹੁਤ ਨਾਇਨਸਾਫੀ ਹੋਈ ਜਾਂਦੀ ਆ। ਜਿਵੇਂ ਕਿ ਹੁਣ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ, ਉਹਨੂੰ ਇਹਨਾਂ ਨੇ ਨਾ ਕੋਈ ਉਮਰ ਦਾ ਲਿਹਾਜ਼ ਕਰਦੇ ਆ, ਕਿਉਂਕਿ ਮੈਂ ਕਹਿਣਾ ਪਚੱਤਰ ਸਾਲ ਦੀ ਉਮਰ ਹੋਊਗੀ ਜੋ ਜਗਜੀਤ ਸਿੰਘ ਡੱਲੇਵਾਲ, ਨਾ ਇਹ ਉਮਰ ਦਾ ਲਿਹਾਜ਼ ਕਰਦੇ ਆ। ਜਦੋਂ ਇਹ ਆਪਣੇ ਤੇ ਡਾਂਗਾ ਭਰਾਉਂਦੇ ਆ, ਨਾ ਇਹ ਉਦੋਂ ਦੇਖਦੇ ਆ ਵੀ ਕੌਣ ਕਿੰਨੀ ਕੁ ਉਮਰ ਦਾ, ਕਿਵੇਂ ਕੋਜਾ, ਨਾ ਉਮਰ ਦਾ ਲਿਹਾਜ਼ ਕਰਦੇ ਆ। ਖਿੱਚ ਕੇ ਘੜੀਸ ਕੇ ਲਿਆਇਆ ਗਿਆ ਹੈਗਾ ਡੱਲੇਵਾਲ ਸਾਹਿਬ ਨੂੰ, ਜਿਹੜੇ ਹਿਸਾਬ ਨਾਲ ਆਪਣੇ ਪੰਜਾਬੀ ਮੁੰਡੇ ਦੱਸ ਰਹੇ, ਆਪਣੇ ਕਿਸਾਨ ਭਰਾ, ਵੀ ਸਾਡੀ ਇੰਨੀ ਕੁ ਇੱਜ਼ਤ ਕਰਨੀ ਆਉਂਦੀ ਇਹਨਾਂ ਨੂੰ। ਇੰਨੀ ਕੁ ਗੱਲ ਪੁੱਛਾਂਗੇ, ਜਿਹੜੀਆਂ ਅਸੀਂ ਵੋਟਾਂ ਪਾਈਆਂ ਤੁਹਾਨੂੰ ਇਸ ਗੱਲ ਵਾਸਤੇ ਪਾਈਆਂ ਸੀਗੀਆਂ ਵੀ ਸਾਨੂੰ ਤੁਸੀਂ ਖੱਜਲ ਖਰਾਬ ਕਰੋ, ਸਾਡੇ ਤੇ ਡਾਂਗਾ ਚਲਾਓ, ਵੀ ਮਿਲਣ ਵੀ ਨਾ ਦਿੱਤਾ ਜਾਵੇ? ਇੰਨੀ ਕੁ ਵੀ ਬਹੁਤ ਧੱਕਾ ਕਰ ਰਹੀ ਹੈ ਜੋ ਕਿ ਬਈ ਸਰਕਾਰ, ਜਿਹਦੇ ਵਿੱਚ ਕਿ ਆਪਣੇ ਕਿਸਾਨਾਂ ਨੂੰ ਵੀ ਹੁਣ ਆਪਾਂ ਕਹਿਣਾ ਚਾਹਾਂਗੇ ਬਈ ਸਾਰੇ ਇਕਜੁੱਟ ਹੋ ਕੇ, ਜੇ ਤਾਂ ਇਹਨਾਂ ਨਾਲ ਸਰਕਾਰਾਂ ਨਾਲ ਭਿੜ ਸਕਦੇ ਹੋ ਤਾਂ ਇਕਜੁੱਟ ਹੋ ਜਾਓ ਬਈ, ਫੇਰ ਤਾਂ ਹੱਲ ਹੋ ਜਾਣਗੇ, ਨਹੀਂ ਤਾਂ ਇਹ ਅਜੇ ਤਾਂ ਕੁਝ ਵੀ ਨਹੀਂ ਹੋਇਆ ਬਈ। ਜੋ ਪੰਜਾਬ ਦੀ ਗੱਲ ਕਰਦਾ ਹਰ ਕਿਸੇ ਨੂੰ ਜੇਲ੍ਹ 'ਚ ਸਿੱਟਿਆ ਜਾਂਦਾ ਹੈ, ਹਜੇ ਪਤਾ ਨਹੀਂ ਕਿੰਨਿਆਂ ਕੁ ਨੂੰ ਸਿੱਟਣਗੇ ਜੇਲ੍ਹ 'ਚ। ਸ਼ੁਰੂ ਤੋਂ ਗੱਲ ਕਰਾਂਗੇ ਅੰਮ੍ਰਿਤਪਾਲ ਦੀ, ਜੋ ਕਿ ਚਾਰ ਲੱਖ ਸਤਾਨਵੇਂ ਹਜ਼ਾਰ ਬਹੁਤ ਵੱਡੀ ਲੀਡ ਜੋ ਵੋਟਾਂ ਦੀ ਇਹਨਾਂ ਨੇ ਬਹੁਤ ਜਿੱਤ ਪ੍ਰਾਪਤ ਕੀਤੀ ਸੀ, ਉਹਨੂੰ ਵੀ ਇਸ ਕਰਕੇ ਜੇਲ੍ਹ 'ਚ ਸਿੱਟਿਆ ਗਿਆ, ਉਹਨੂੰ ਖਾਲਿਸਤਾਨੀ ਕਹਿ ਕੇ ਸਿੱਟਿਆ ਗਿਆ ਜੇਲ੍ਹ 'ਚ, ਜੋ ਵੀ ਪੰਜਾਬ ਦੀ ਗੱਲ ਕਰਦਾ। ਤੇ ਹੁਣ ਜੋ ਆਪਾਂ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ ਦੀ, ਇਹਦਾ ਤਾਂ ਇਹਦਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਸਿੱਧਾ ਧੱਕਾ ਜੋ ਕਿ ਆਪਾਂ ਕਹਿ ਦਈਏ ਪਚੱਤਰ ਸਾਲ ਦੇ ਬਜ਼ੁਰਗ ਨੂੰ ਯਾਰ ਇੰਨੀ ਬੇਸ਼ੱਕੀ ਕੀਤੀ ਗਈ ਉਹਦੇ ਨਾਲ। ਇਹਦੇ 'ਚ ਪਤਾ ਲੱਗਦਾ ਬਈ ਸਾਡੀ ਸਰਕਾਰ ਮਰੀ ਪਈ ਆ, ਜ਼ਮੀਰ ਮਰਿਆ ਪਿਆ ਸੀਐਮ ਭਗਵੰਤ ਮਾਨ ਦਾ ਵੀ, ਜਿਹਨੇ ਕਿ ਵਾਅਦੇ ਵੱਡੇ ਵੱਡੇ ਕਰੇ ਹੋਏ ਆ, ਤਾਂ ਉਲਟਾ ਹੁਣ ਹੁਣ ਕਿੱਧਰ ਗਿਆ ਭਗਵੰਤ ਮਾਨ?
ਪੰਜਾਬ ਦਾ ਆਪਣਾ ਮੰਨਦੇ ਆ ਮੁੱਖ ਮੰਤਰੀ, ਇਹਨੂੰ ਮੰਨਿਆ ਆਪਾਂ ਨੇ, ਚਲੋ ਵੋਟਾਂ ਪਾਤੀਆਂ, ਆਪਣੀ ਬਹੁਤ ਭਲਾਈ ਸੀਗੀ ਇਹ ਤਾਂ, ਚਲੋ ਵੋਟਾਂ ਪਾਈਆਂ, ਹਰ ਬੰਦੇ ਨੂੰ ਅਧਿਕਾਰ ਆ, ਪਰ ਇੰਨਾ ਨਹੀਂ ਪਤਾ ਸੀਗਾ ਕਿਸੇ ਨੂੰ ਵੀ ਇੰਨਾ ਆਪਣੇ ਨਾਲ ਹੀ ਧੱਕਾ ਕਰਨਗੇ ਇਹ। ਇਸ ਕਰਕੇ ਕਹਿਣੇ ਆ ਬਾਈ ਜੀ, ਜੇ ਤਾਂ ਇਕਜੁੱਟ ਹੋ ਕੇ ਚੱਲੋਗੇ ਤਾਂ ਆਪਣੇ ਹੱਲ ਹੋ ਜਾਣਗੇ, ਨਹੀਂ ਤਾਂ ਆਪਣੇ ਨਾਲ ਐਂ ਹੋਈ ਜਾਣਾਗਾ। ਕਿਉਂਕਿ ਜਿਹੜੇ ਹਿਸਾਬ ਨਾਲ, ਵੱਡੀ ਗੱਲ ਤਾਂ ਇਹੀ ਕਵਾਂਗੇ ਵੀ ਜਿਹੜੇ ਹਿਸਾਬ ਨਾਲ ਇਹਨਾਂ ਨੇ ਰਾਤ ਨੂੰ ਢਾਈ ਤਿੰਨ ਦੇ ਕਰੀਬ ਦਾ ਟਾਈਮ ਦੱਸਿਆ ਗਿਆ ਵੀ ਸ਼ਰੇਆਮ ਇਹਨਾਂ ਨੇ ਸਿੱਧਾ ਟਰਾਲੀਆਂ ਭੰਨ ਕੇ ਕਿਸਾਨਾਂ ਤੇ ਸਿੱਧਾ ਧਾਵਾ ਬੋਲਤਾ, ਜੋ ਕਿ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ, ਕਹਿੰਦੇ ਪੱਗ ਵੀ ਨਹੀਂ ਬੰਨਣ ਦਿੱਤੀ, ਘੜੀਸ ਕੇ ਲਿਆਇਆ ਗਿਆ। ਤਾਂ ਬਈ ਇੰਨੀ ਬੇਸ਼ੱਕੀ ਕੀਤੀ ਗਈ ਆ, ਉਹ ਸਿੱਧਾ ਪਤਾ ਲੱਗਦਾ ਵੀ ਪ੍ਰਸ਼ਾਸਨ ਤਾਂ ਸਰਕਾਰ ਸਾਡੀ ਮਰੀ ਹੋਈ ਆ ਪੰਜਾਬ ਦੀ, ਜੋ ਕਿ ਆਪਣੇ ਲੋਕਾਂ ਤੋਂ ਸਿਰਫ ਇੱਕ ਝਲਸਾ ਦੇ ਕੇ, ਲੋਕਾਂ ਨੂੰ ਹੱਥ ਬੰਨ੍ਹ ਕੇ ਇੱਕ ਵਾਰ ਵੋਟਾਂ ਪਵਾ ਕੇ ਉਦੋਂ ਬਾਅਦ ਇਹਨਾਂ ਨਾਲ ਬੇ ਬਹੁਤ ਬੇਸ਼ੱਕੀ ਕੀਤੀ ਜਾਂਦੀ ਆ। ਹੁਣ ਗੱਲ ਕਰੀਏ ਜੇ ਆਪਾਂ ਆਪਣੇ ਪੰਜਾਬ ਨੂੰ ਯੋਧਿਆਂ ਦੀ ਲੋੜ ਆ ਬਈ, ਮੈਂ ਕਹਿਣਾ ਜਦੋਂ ਦੇ ਜਦੋਂ ਆਪਣਾ ਸੰਤ ਜਰਨੈਲ ਸਿੰਘ ਜੇ ਉਹਨਾਂ ਦੇ ਟਾਈਮ ਦੇ ਵਿੱਚ ਫਿਰ ਕਹਿੰਦੇ ਆ ਸਰਕਾਰਾਂ ਨਾਲ ਲੜਦੇ ਆ, ਲੜਨਗੇ ਤਾਂ ਹੋਰ ਕੀ ਕਰਨਗੇ ਬਈ? ਤੁਹਾਨੂੰ ਆਹਮਣਾ ਸਾਹਮਣਾ ਕਰਨ ਵਾਸਤੇ ਜੇ ਤੁਸੀਂ ਧੱਕਾ ਕਰੋਗੇ ਤਾਂ ਫਿਰ ਸਾਡੇ ਯੋਧੇ ਪੰਜਾਬ ਦੇ ਐਂ ਕਰਨਗੇ। ਹੁਣ ਇੰਨੀ ਕੁ ਗੱਲ ਇਹਨਾਂ ਨੂੰ ਇੰਨਾ ਕੁ ਤਾਂ ਪਤਾ ਲੱਗ ਰਿਹਾ ਵੀ ਪੰਜਾਬ ਕੁੱਟੇ ਮਾਰੇ ਨਾਲ ਅਸੀਂ ਠੀਕ ਕਰ ਲੈਂਦੇ ਹਾਂ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਪੰਜਾਬ ਇੱਕ ਵਾਰ ਉੱਠ ਖੜਾ ਹੈਗਾ ਤਾਂ ਬਹੁਤ ਦੰਗੇ ਹੋ ਜਾਣਗੇ ਪੰਜਾਬ ਦੇ ਵਿੱਚ। ਵਿੱਚ ਹੀ ਜੋ ਆਪਾਂ ਕਹਿ ਦਈਏ ਪੁਲਿਸ ਵਾਲੇ ਵੀ ਵਿੱਚ ਰਗੜੇ ਜਾਣਗੇ ਤਾਂ ਕਿਸਾਨ ਤਾਂ ਰਗੜੇ ਜਾਣਗੇ ਹੀ ਜਾਣਗੇ, ਕਿਉਂਕਿ ਜਦੋਂ ਲਾਠੀਆਂ ਚਾਰਜ ਕਰਦੇ ਆ ਸਾਡੇ ਬਜ਼ੁਰਗਾਂ ਤੇ, ਨਾ ਇਹ ਕੋਈ ਬੁਰਾ ਨਾ ਭਲਾ ਦੇਖਦਾ, ਨਾ ਗੱਲ ਨਾ ਬਾਤ ਸੁਣਦੇ ਆ, ਸਿੱਧਾ ਆ ਕੇ ਜਦੋਂ ਜੀ ਕਰਦਾ ਜਿਹਨੂੰ ਗ੍ਰਿਫਤਾਰ ਕਰਕੇ ਹਰ ਕਿਸੇ ਨੂੰ ਜੇਲ੍ਹ ਸੁੱਟ ਦਿੰਦੇ ਆ। ਇਸ ਕਰਕੇ ਕਹਿੰਦੇ ਆ ਬਈ ਸਾਰੇ ਮਿਲ ਜੁਲ ਕੇ, ਪਹਿਲਾ ਨੰਬਰ ਤਾਂ ਜਿਵੇਂ ਹੁਣ ਡੱਲੇਵਾਲ ਸਾਹਿਬ ਨੂੰ ਆਪਣੇ ਜੋ ਕਿਸਾਨ ਭਰਾ ਮਿਲਣ ਗਏ ਸੀ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਹਾਲਾਂਕਿ ਉਹਨਾਂ ਦੇ ਨਾਅਰੇ ਸਾਹਮਣੇ ਇਹਨਾਂ ਦੇ ਬਿਲਕੁਲ ਸਾਹਮਣੇ ਨਾਅਰੇ ਲਾਏ ਵੀ ਪੰਜਾਬ ਸਰਕਾਰ ਮੁਰਦਾਬਾਦ ਤੇ ਜੋ ਕਿ ਪ੍ਰਸ਼ਾਸਨ ਜੋ ਸਾਡਾ ਪੰਜਾਬ ਇਹ ਵੀ ਮੁਰਦਾਬਾਦ। ਉਹਨਾਂ ਸਾਹਮਣੇ ਮੈਂ ਕਹਿਣਾ ਯਾਰ ਇੰਨੀ ਬੇਸ਼ੱਕੀ ਕੀਤੀ ਜਾਂਦੀ ਆ, ਉਹਨਾਂ ਦੀਆਂ ਬਾਹਾਂ ਫੜ ਕੇ ਉੱਥੋਂ ਉਠਾਇਆ ਗਿਆ। ਜਿਹੜੇ ਕਿ ਆਪਣੇ ਕਿਸਾਨ ਭਰਾ ਗਏ ਸੀ ਮਿਲਣ, ਉਹਨਾਂ ਨੂੰ ਉਠਾਇਆ ਗਿਆ ਉੱਥੋਂ, ਸ਼ਰੇਆਮ ਬਾਂਹ ਫੜ ਕੇ ਬਾਹਰ ਕੱਢਿਆ ਗਿਆ ਵੀ ਅਸੀਂ ਨਹੀਂ ਮਿਲਣ ਦਿੱਤਾ ਜਾ ਰਿਹਾ। ਤੇ ਇਸ ਦਾ ਸਾਫ਼ ਪਤਾ ਲੱਗਦਾ ਬਈ ਜਦੋਂ ਮਿਲਣ ਨਹੀਂ ਦਿੰਦੇ ਤਾਂ ਫਿਰ ਕੀ ਪਤਾ ਬਹੁਤ ਵੱਡਾ ਇਸ ਗੱਲ ਵਿੱਚ ਰਾਜ ਆ। ਗੁਪਤ ਕਿਉਂ ਰੱਖਿਆ ਗਿਆ? ਕੀ ਕੱਢ ਲਓਗੇ? ਉਹ ਤਾਂ ਬਜ਼ੁਰਗ ਆ ਇੱਕ, ਜੋ ਹੱਕ ਉਹਨਾਂ ਨੇ ਮੰਗਿਆ ਮੰਗਣਾ ਸੀ, ਜੋ ਉਹਨਾਂ ਦਾ ਹੱਕ ਬਣਦਾ ਉਹ ਤਾਂ ਮੰਗਾਂਗੇ। ਹੁਣ ਇਹਦੇ ਵਿੱਚ ਇਹ ਥੋੜ੍ਹੀ ਆ ਜੇ ਸਰਕਾਰ ਹੁਣ ਤੁਹਾਡੇ ਹੱਥ 'ਚ ਆ ਵੀ ਕਿਸਾਨਾਂ ਨਾਲ ਹੀ ਧੱਕਾ ਕਰਨਾ। ਇਹਦੇ ਕਰਕੇ ਬਈ ਜੇ ਤਾਂ ਹੁਣ ਇਕਜੁੱਟ ਹੋ ਕੇ ਚੱਲੋਗੇ ਤਾਂ ਹੱਲ ਹੋ ਜਾਣਗੇ, ਨਹੀਂ ਤਾਂ ਹਜੇ ਪਤਾ ਨਹੀਂ ਆਪਣੇ ਤੇ ਕਿੰਨਾ ਕੁ ਅੱਤਿਆਚਾਰ ਹੋਊਗਾ।
ਇਸ ਕਰਕੇ ਕਹਿਣੇ ਕਹਿਣੇ ਆ ਬਈ, ਪਹਿਲਾ ਨੰਬਰ ਤਾਂ ਬਈ ਵੀਡੀਓ ਨੂੰ ਚੰਗੀ ਤਰ੍ਹਾਂ ਸੁਣਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ। ਆਪਾਂ ਜ਼ੀਰੋ ਗਰਾਊਂਡ ਤੋਂ ਵੀ ਤੁਹਾਨੂੰ ਦਿਖਾਇਆ ਕਰਾਂਗੇ ਖਬਰਾਂ। ਹਜੇ ਥੋੜ੍ਹੀ ਜਿਹੀ ਦੇਰ ਲੱਗਣੀ ਹੈ, ਕਿਉਂਕਿ ਹਜੇ ਆਪਣੇ ਭਰਾ ਬਹੁਤ ਘੱਟ ਜੁੜੇ। ਆਪਣੇ ਅਠਾਰਾਂ ਸਤਾਰਾਂ ਸੌ ਕਿਸਾਨ ਭਰਾ, ਜੋ ਵੀ ਮਜ਼ਦੂਰ, ਸਾਰੇ ਹਜੇ ਤੱਕ ਆਪਣੇ ਨਾਲ ਜੁੜੇ ਆ। ਇੱਕ ਵਾਰ ਚੈਨਲ ਆਪਣਾ ਮਾੜਾ ਜਿਹਾ ਹੋਰ ਵੱਡਾ ਹੋ ਜਾਂਦਾ, ਜ਼ੀਰੋ ਗਰਾਊਂਡ ਤੋਂ ਵੀ ਇਹਨਾਂ ਦੇ ਸਾਹਮਣੇ ਆ ਕੇ ਸਾਰੀਆਂ ਗੱਲਾਂ ਵੀ ਕਰਾਂਗੇ। ਜੋ ਆਪਣੇ ਪੰਜਾਬ 'ਚ ਇੱਕ ਇੰਨਾ ਨਾ ਡਰਿਆ ਕਰੋ ਵੀ ਇਹਨੂੰ ਲੈ ਕੇ ਚੱਕ ਕੇ ਤਾਂ ਮੈਨੂੰ ਨਾ ਕੁਛ ਕਰ ਦੇਣ। ਕੁਛ ਨਹੀਂ ਹੁੰਦਾ ਜੇ ਇਹਨਾਂ ਨਾਲ ਬਈ ਐ ਸਮਝ ਕੇ, ਜੇ ਹੁਣ ਭਗਤ ਸਿੰਘ ਹੋਰੀ ਇਹ ਸੋਚ ਲੈਂਦੇ, ਚੰਦਰ ਸ਼ੇਖਰ ਹੋਰੀ, ਰਾਜਗੁਰੂ ਸੁਖਦੇਵ, ਜੋ ਕਿ ਇਹਨਾਂ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ, ਭਗਤ ਸਿੰਘ ਹੋਰਾਂ ਨੇ, ਸਿਰਫ ਤਿੰਨ ਜਣਿਆਂ ਨੇ, ਜੇ ਉਹ ਸੋਚ ਲੈਂਦੇ ਵੀ ਯਾਰ ਮੈਂ ਸਾਨੂੰ ਤਾਂ ਫਾਂਸੀ ਦੇ ਦੇਣਗੇ, ਸਾਰਾ ਪੰਜਾਬ ਤਾਂ ਆਜ਼ਾਦ ਹੋ ਜੂਗਾ, ਫੇਰ ਆਪਣੇ ਹੱਲ ਆਪਣਾ ਆਜ਼ਾਦ ਨਹੀਂ ਹੋਣਾ ਸੀ ਪੰਜਾਬ। ਇਹਦਾ ਕਰਕੇ ਕਹਿੰਦੇ ਡਰਿਆ ਨਾ ਕਰੋ ਬਈ, ਝਿਫਿਆ ਨਾ ਕਰੋ, ਸਿੱਧਾ ਇਹਨਾਂ ਦੀ ਹਿੱਕ 'ਚ ਵੱਜਿਆ ਕਰੋ ਜੋ ਵੀ ਆ। ਖਾਸ ਕਰਕੇ ਪ੍ਰਸ਼ਾਸਨ ਨੂੰ, ਇਹ ਮਰਿਆ ਪਿਆ ਆਪਣਾ ਪ੍ਰਸ਼ਾਸਨ ਦਾ ਜਮਾ ਜ਼ਮੀਰ ਮਰਿਆ ਪਿਆ ਕਿਸਾਨ ਇਹਦਾ, ਭਗਵੰਤ ਮਾਨ ਦਾ ਤਾਂ ਮਰਿਆ ਹੀ ਪਿਆ, ਇਹਨੂੰ ਤਾਂ ਰਬੜ ਦੀ ਮੋਹਰ ਇੱਕ ਬਣਾ ਰੱਖੀ ਆ, ਜਿੱਧਰ ਜੀ ਕਰਦਾ ਅਗਲਾ ਚੱਕ ਕੇ ਲਾਉਂਦਾ। ਮੂਹਰੇ ਤਾਂ ਕੇਜਰੀਵਾਲ ਆ, ਸਾਰਿਆਂ ਨੂੰ ਪਤਾ ਆਪਾਂ ਨੂੰ, ਜੋ ਕਿ ਉਹਨੂੰ ਹੱਕ ਨਹੀਂ ਹੈ ਚਾਹੀਦਾ ਸਾਡੇ ਪੰਜਾਬ ਦੇ ਵਿੱਚ ਦਖਲ ਦੇਣ ਦਾ, ਤੇ ਉਹਨੂੰ ਲਿਆ ਕੇ ਜੋ ਕਿ ਮੁਜਰਮ ਖੁਦ ਆ, ਸਾਡਾ ਪੰਜਾਬ ਕੀ ਸੁਧਾਰੂਗਾ ਉਹ? ਤੇ ਜਿਹੜਾ ਇਹ ਹੈਗਾ ਸੀਐਮ ਭਗਵੰਤ ਮਾਨ, ਮੈਂ ਕਹਿਣਾ ਜਮਾਂ ਲੰਡੂ ਬੰਦਾ ਗਾ। ਇਹਦੀ ਮੇਰੀ ਵੀਡੀਓ ਇਹਦੇ ਤੱਕ ਪਹੁੰਚਾ ਦਿਓ, ਕਿਉਂਕਿ ਆਪਣੇ ਭਰਾ ਹੀ ਪਹੁੰਚਾਉਣਗੇ ਬਈ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਆਪਾਂ ਨੂੰ ਕੋਈ ਮਤਲਬ ਨਹੀਂ ਕੋਈ ਇਹ ਕਾਹਦਾ ਸੀਐਮ ਆ ਇਹ। ਆਪਾਂ ਤਾਂ ਇੰਨੀ ਕੁ ਗੱਲ ਕਵਾਂਗੇ, ਜੋ ਸਾਡੇ ਕਿਸਾਨਾਂ ਨਾਲ ਭਰਾਵਾਂ ਨਾਲ ਧੱਕਾ ਕਰ ਰਿਹਾ ਬਈ, ਤਾਂ ਸਾਨੂੰ ਵੀ ਗੁੱਸਾ ਆਉਂਦਾ ਵੀ ਸਾਡੇ ਪੰਜਾਬ ਨਾਲ ਬਹੁਤ ਬੇਸ਼ੱਕੀ ਕੀਤੀ ਜਾਂਦੀ ਆ। ਚਲੋ ਜੀ, ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਇੰਨੀ ਕੁ ਅਪੀਲ ਫਿਰ ਤੋਂ ਕਰਦੇ ਆਪਣੇ ਭੈਣਾਂ ਨੂੰ, ਭਰਾਵਾਂ ਨੂੰ, ਜਿੱਥੋਂ ਤੱਕ ਵੀ ਵੀਡੀਓ ਜਾਂਦੀ ਆ, ਵੀਡੀਓ ਨੂੰ ਚੰਗੀ ਤਰ੍ਹਾਂ ਭਰਾ ਬਣ ਕੇ ਪਹਿਲਾਂ ਸੁਣਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ, ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ, ਕਿਉਂਕਿ ਆਪਣੇ ਪੰਜਾਬ ਦੇ ਪ੍ਰਤੀ ਆਪਾਂ ਤੁਹਾਡੇ ਤੇ ਖਬਰ ਪਹੁੰਚਾਉਂਦੇ ਆ ਜੀ। ਕੱਲ੍ਹ ਨੂੰ ਨਵੇਂ ਟੌਪਿਕ ਤੇ ਮਿਲਦੇ ਆ, ਧੰਨਵਾਦ।